ਖਾਸ ਪ੍ਰੋਗਰਾਮ ਆਵਾਜ਼ ਲੋਕਾਂ ਦੀ ਜਾਵਾਂਗੇ ਸਿਆਸਤਦਾਨ।
ਮਹੀਨੇ ਹੋ ਗਿਆ ਗਲੀਆਂ ਬਣਾਉਂਦੇ, ਅਜੇ ਤੱਕ ਗਲੀਆਂ ਨਹੀਂ ਬਣੀਆਂ। ਨਾ ਤੇ ਇਸ ਗਲੀ 'ਚ ਲਾਈਟਾਂ ਨਾ, ਨਾ ਖੰਭਾ ਲੱਗੇ ਦਾ, ਨਾ ਹੀ ਗਲੀਆਂ ਬਣੀਆਂ। ਪੰਦਰਾਂ ਸਾਲ ਹੋ ਗਏ ਸਾਨੂੰ ਰਹਿੰਦੇ, ਅਜੇ ਤੱਕ ਕੁਛ ਨਹੀਂ ਬਣਿਆ।
ਪਾਰਟੀ ਵਾਲੇ ਜਿਹੜੇ ਵਰਕਰ ਆ, ਉਹ ਉੱਥੋਂ ਕਾਰਪੋਰੇਸ਼ਨ 'ਚ ਫੋਨ ਕਰਦੇ ਆ, ਉੱਥੋਂ ਮੁਲਾਜ਼ਮ ਸੱਦਦੇ ਆ। ਸਾਡੇ ਆਖੇ ਕਾਰਪੋਰੇਸ਼ਨ ਦਾ ਕੋਈ ਵੀ ਅਫਸਰ, ਚਾਹੇ ਐਸਡੀਓ ਹੋਏ, ਚਾਹੇ ਐਕਸੀਅਨ ਹੋਏ, ਚਾਹੇ ਜੇਈ ਹੋਏ, ਚਾਹੇ ਇੰਸਪੈਕਟਰ ਹੋਏ, ਸਾਡੇ ਕਾਂਗਰਸੀ ਕੌਂਸਲਰ ਦੇ ਆਖੇ ਕੋਈ ਵੀ ਅਫਸਰ ਜਿਹੜਾ ਕੋਈ ਕੰਮ ਨਹੀਂ ਕਰਦਾ। ਮੇਅਰ ਸਾਥ ਦਿੰਦੇ ਆ, ਮੇਅਰ ਹੁੰਦਾ ਮੇਰੇ ਹਿਸਾਬ ਨਾਲ ਆਪਣਾ ਹੀ ਵੱਸ ਨਹੀਂ ਚੱਲਿਆ ਕਰਦਾ।
ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE ਖਾਸ ਪ੍ਰੋਗਰਾਮ ਆਵਾਜ਼ ਲੋਕਾਂ ਦੀ। ਜਾਵਾਂਗੇ ਸਿਆਸਤਦਾਨ ਤੱਕ, ਗਲੀ ਔਰ ਮਹੱਲੇ ਤੁਹਾਡੀ ਬਾਤ 'ਚ ਪਹੁੰਚਾਂਗੇ ਅਸੀਂ। ਕੋਈ ਸਮਝ ਦੱਸੀ ਕਿ HULCHAL PUNJAB ਦੀ ਟੀਮ ਹੈ ਪਹੁੰਚੀ ਪਿੰਡ ਡੇਰੀਵਾਲ ਦੇ ਵਿੱਚ, ਵਾਰਡ ਨੰਬਰ ਬਤਾਲੀ ਦੇ ਵਿੱਚ। ਲੋਕਾਂ ਨਾਲ ਗੱਲਬਾਤ ਵੀ ਕਰਦੇ ਹਾਂ, ਕੀ ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਕੀ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਪਈਆਂ ਹੈ। ਪਰ ਇੱਥੋਂ ਲੋਕਾਂ ਨਾਲ ਗੱਲਬਾਤ ਕੀਤੀ ਗਈ, ਪਰ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਗਲੀਆਂ ਨੂੰ ਲੈ ਕੇ ਔਰ ਸੀਵਰੇਜ ਨੂੰ ਲੈ ਕੇ ਤੇ ਲਾਈਟਾਂ ਨੂੰ ਲੈ ਕੇ ਲੋਕਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਪਰ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ ਪਾਣੀ ਦੀ ਨਹੀਂ ਨਿਕਾਸੀ ਹੋਣ ਕਾਰਨ ਲੋਕਾਂ ਨੂੰ ਉਹ ਵੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਐਮਸੀ ਅਜੇ ਮਹਾਜਨ ਨਾਲ ਗੱਲਬਾਤ ਕੀਤੀ ਗਈ ਹੈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਆਮ ਆਦਮੀ ਪਾਰਟੀ ਨੂੰ ਦੱਸਦੇ ਹੋਏ ਆਪਣਾ ਪੱਲਾ ਝਾੜਦੇ ਹੋਏ ਨਜ਼ਰ ਆਏ ਆ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਸਾਡੀ ਗਲੀ ਦਾ ਨਾਂ ਜੈ ਗੁਰਦੇਵ ਕਲੋਨੀ ਆ। ਮੇਰਾ ਨਾਮ ਬਿਮਲਾ ਦੇਵੀ ਆ।
ਵਾਰਡ ਨੰਬਰ
ਵਾਰਡ ਨੰਬਰ ਬਤਾਲੀ ਆ।
ਕੀ ਸਮੱਸਿਆ ਹੈ?
ਸਮੱਸਿਆ ਦੇਖੋ, ਗੰਦ ਹੀ ਆ ਪਏ ਦਾ, ਘਾਹ ਬੂਟ ਹੈ, ਘਾਹ ਚੜੇ ਦਾ। ਸਾਲ ਛੇ ਮਹੀਨੇ ਹੋ ਗਿਆ ਗਲੀਆਂ ਬਣਾਉਂਦੇ, ਅਜੇ ਤੱਕ ਗਲੀਆਂ ਨਹੀਂ ਬਣੀਆਂ। ਨਾ ਤੇ ਇਸ ਗਲੀ 'ਚ ਲਾਈਟਾਂ ਨਾ, ਨਾ ਖੰਭਾ ਲੱਗੇ ਦਾ, ਨਾ ਹੀ ਗਲੀਆਂ ਬਣੀ ਦੀਆਂ। ਪੰਦਰਾਂ ਸਾਲ ਹੋ ਗਏ ਸਾਨੂੰ ਰਹਿੰਦੇ, ਅਜੇ ਤੱਕ ਕੁਛ ਨਹੀਂ ਬਣਿਆ। ਬਾਕੀ ਸਾਰਾ ਪਿੰਡ ਪੱਕੀਆਂ ਗਲੀਆਂ ਨਾ, ਸਾਡੀ ਹੈ ਕੱਚੀ ਇੱਕ ਗਲੀ। ਪਤਾ ਨਹੀਂ ਇਹ ਕਿਹੜਾ ਕਾਰਨ ਹੈ, ਕਿਉਂ ਨਹੀਂ ਬਣਦੀ, ਇਹ ਨਹੀਂ ਪਤਾ ਸਾਨੂੰ। ਸਾਨੂੰ ਇੰਨਾ ਹੀ ਹੈ, ਕੁਛ ਵੀ ਨਾ ਬਣਾਓ, ਗਲੀ ਵੀ ਨਹੀਂ ਬਣਾਓ, ਸਾਨੂੰ ਆਣ ਕੇ ਦੱਸ ਦਿਓ ਵੀ ਬਣਾਉਂਦੇ ਕਿਉਂ ਨਹੀਂ, ਮਤਲਬ ਕੀ ਹੈ ਨਹੀਂ ਬਣਾਉਣ ਦਾ, ਬਸ।
ਤੇ ਤੁਸੀਂ ਇਹਦੇ ਬਾਰੇ ਆਪਣੇ ਐਮਸੀ ਨਾਲ ਗੱਲਬਾਤ ਕੀਤੀ ਸੀ?
ਐਮਸੀ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਅਸੀਂ ਕਾਂਗਰਸ ਦੇ ਆ, ਇਹ ਅੱਗੇ ਨ- ਨਵੇਂ ਜਿਹੜੇ ਖੜਾ ਉਹ ਕਟਾਰੂ ਚੱਕ ਵਾਲਾ ਬਣਾਏਗਾ ਗਲੀਆਂ। ਹੁਣ ਸਾਨੂੰ ਕੀ ਪਤਾ ਵੀ ਕਟਾਰੂ ਚੱਕ ਵਾਲੇ ਨੇ ਬਣਾਉਣੀਆਂ ਕਿ ਚਾਹੇ ਐਮਸੀ ਨੇ ਬਣਾਉਣੀਆਂ ਨੇ, ਇਹ ਨਹੀਂ ਸਾਨੂੰ ਪਤਾ।
ਕਿੰਨੇ ਚਿਰ ਤੋਂ ਸਮੱਸਿਆ ਨਾਲ ਜੂਝਦੇ ਪਏ ਹੋ?
ਇਹ ਸਾਨੂੰ ਪੰਦਰਾਂ ਸਾਲ ਹੋ ਗਿਆ।
ਕੀ ਮੰਗ ਕਰਨਾ ਚਾਹੁੰਦੇ?
ਇਹੋ ਮੰਗ ਹੈ ਸਾਡੀ ਕਿ ਲਾਈਟਾਂ ਲੱਗ ਜਾਣ, ਗਲੀਆਂ ਬਣ ਜਾਣ, ਬਸ।
ਐਮਸੀ ਕੌਣ, ਕੀ ਨਾਮ ਸੀ ਉਹਦਾ?
ਐਮਸੀ ਦਾ ਨਾਮ ਹੈ ਕੀ ਹੈ ਨਾ ਕਹਿੰਦੇ ਆ ਅਸੀਂ ਤੇ ਅਜੂ ਮਹਾਜਨ ਕਹਿੰਦੇ ਆ ਅਸੀਂ ਤੇ ਇਸ ਮੌਕਾ ਇਸ ਲਈ।
ਕਿਆ ਤਾਂ ਇਹ ਸੀਵਰੇਜ ਬਣਾਏ ਗਏ ਆ, ਪਰ ਇਹ ਇੱਕ ਬੋਲਨੇ ਕੀ ਪ੍ਰੋਬਲਮ ਹੈ?
ਇਹ ਸੀਵਰੇਜ ਦੇਖੋ ਬਣਾਏ ਦੇ ਤੇ ਉਹਦੇ ਵਿਹੜੇ ਦੇਖੋ ਤੇ ਸੀਵਰੇਜ ਦੇਖ ਲਓ, ਤੇ ਗਲੀ ਬਣੇਗੀ ਤੇ ਇਹ ਤੇ ਕਮਰੇ ਬਣ ਗਏ, ਅੰਦਰ ਖੂਹ ਬਣ ਗਿਆ। ਇਹ ਹੁਣ ਇਹ ਪੁੱਟਾ ਪੁੱਛ ਕੇ ਉੱਟਾ ਉੱਚਾ ਤੇ ਕਰ ਨਹੀਂ ਸਕਦੇ ਏਡੀ ਸਿਰ ਦੀ, ਠੀਕ ਹੈ। ਪਬਲਿਕ ਹੈ, ਕਿੰਨੀ ਕੁ ਜਲਦੀ ਉੱਚੇ ਕਰ ਲੈ।
ਮਾਤਾ, ਹੁਣ ਜੇ ਪਾਣੀ ਦੀ ਨਿਕਾਸੀ, ਪਾਣੀ ਕਿੱਥੇ ਜਾਂਦਾ ਤੁਹਾਡਾ?
ਪਾਣੀ ਨਾ ਉਹ ਨਾਲੇ 'ਚ ਜਾਂਦਾ, ਨਾਲਾ ਹੈ ਹੀ ਨਹੀਂ।
ਤੇ ਉਹ ਪਾਣੀ ਦੀ ਨਿਕਾਸੀ ਹੈ ਇੱਥੇ?
ਹਾਂ, ਪਾਣੀ ਨਿਕਾਸ ਹੈ ਨਾਲਾ, ਉਹ ਦੇਖੋ ਜਿੱਥੇ ਸ- ਦੁਕਾਨ ਆ, ਉੱਥੇ ਨਾਲਾ ਆ।
ਔਰ ਇਹ ਕੀ ਨਾਮ ਮਹੱਲੇ ਦਾ?
ਮੇਰਾ ਨਾਮ ਮਦਨ ਗੋਪਾਲ ਹੈ। ਗਲੀ ਦਾ ਨਾਮ ਜੈ ਗੁਰਦੇਵ ਰੱਖਿਆ ਗਿਆ ਜੀ। ਇਹ ਸਾਡੇ ਵੱਲੋਂ ਹੀ ਰੱਖਿਆ ਗਿਆ ਜੀ।
ਕੀ ਪ੍ਰੋਬਲਮ ਕੀ ਹੈ?
ਪ੍ਰੋਬਲਮ ਇਹ ਕਿ ਗਲੀਆਂ ਬਣ ਜਾਣ, ਖੰਭੇ ਲੱਗ ਜਾਣ, ਲਾਈਟ ਲੱਗ ਜੇ, ਬਸ ਹੋਰ ਕੁਝ ਨਹੀਂ ਸਾਨੂੰ ਚਾਹੀਦਾ ਜੀ। ਇਹ ਨਵੰਬਰ ਮਹੀਨੇ ਤੋਂ ਗਲੀਆਂ ਦਾ ਕੰਮ ਚੱਲ ਰਿਹਾ, ਪਰ ਲੇਕਿਨ ਅਜੇ ਤੱਕ ਕੋਈ ਪਰਿਣਾਮ ਨਹੀਂ ਇਹਦਾ ਮਿਲਿਆ। ਅਸੀਂ ਤਾਂ ਇਹੀ ਚਾਹੁੰਦੇ ਕਿ ਗਲੀਆਂ ਕਲੀਅਰ ਹੋ ਜਾਣ, ਬਸ ਹੋਰ।
ਐਮਸੀ ਨਾਲ ਨਹੀਂ ਕਦੀ ਗੱਲ ਕੀਤੀ?
ਸਰ, ਗੱਲ ਕਿਸ ਦੇ ਨਾਲ ਕਰਨੀ ਆ? ਪਿੱਛੇ ਹੀ ਆਪਣੇ ਮੰਤਰੀ ਸਾਹਿਬ ਆਏ, ਉਹਨਾਂ ਨੇ ਕਿਹਾ ਕਿ ਸਭ ਕੁਝ ਕਲੀਅਰ ਹੋ ਜਾਏਗਾ ਤੇ ਮੰਤਰੀ ਸਾਹਿਬ ਉਹਨਾਂ ਨੇ ਅੱਗੇ ਆਰਡਰ ਦਿੱਤਾ ਹੋਇਆ ਤੇ ਉਹ ਕੰਮ ਅਜੇ ਇੱਥੇ ਰੁਕਿਆ ਹੀ ਹੋਇਆ ਸਰ ਜੀ। ਅੱਗੇ ਕੰਮ ਹੀ ਨਹੀਂ ਕੋਈ ਵੀ ਚੱਲ ਰਿਹਾ।
ਐਮਸੀ ਨਾਲ ਗੱਲ ਕੀਤੀ, ਉਹਦਾ ਮੇਰਾ ਮੇਰੇ ਵੱਸ ਦਾ ਕੋਈ।
ਇਹੀ ਚਾਹੁੰਦੇ ਕਿ ਸਾਡੀਆਂ ਗਲੀਆਂ ਕੰਪਲੀਟ ਹੋ ਜਾਣ, ਹੋਰ ਕੁਝ ਨਹੀਂ ਚਾਹੀਦਾ ਸਾਨੂੰ ਜੀ।
ਮੇਰਾ ਨਾਮ ਪੁਸ਼ਪਾ ਦੇਵੀ ਆ ਤੇ ਵਾਰਡ ਸਾਡੀ ਬਤਾਲੀ ਹੈ।
ਬਤਾ।
ਕੀ ਸਮੱਸਿਆ ਆਉਂਦੀ ਪਈ ਹੈ?
ਸਮੱਸਿਆ ਇਹ ਕਿ ਪਾਣੀ ਦੀ ਤਾਂ ਗਲੀ ਦੀ ਜਿਹੜੀ ਉਹ ਹੈ, ਇਹ ਸਾਡੇ ਤਾਂ ਜੇ ਉਹਨਾਂ ਨੇ ਪੈਪਾਂ ਵੀ ਨਹੀਂ ਪਾਈ ਦੀਆਂ ਪਾਣੀ ਵਾਲੀਆਂ। ਅਜੇ ਉਹਨਾਂ ਪੈਪਾਂ ਪਾਣੀਆਂ ਨੇ ਤਾਂ ਕੰਮ ਬੰਦ ਕਰ ਛੱਡਿਆ ਉਹਨਾਂ ਨੇ।
ਕੀ ਕਾਰਨ ਸੀ ਕੰਮ ਬੰਦ ਕਰਨ ਦਾ?
ਨਹੀਂ ਕੀ ਪਤਾ ਹੁਣ, ਉਹ ਕਹਿੰਦੇ ਪੈਸੇ ਨਹੀਂ ਆਏ ਕਿ ਸਾਨੂੰ ਕੀ ਪਤਾ ਹੁਣ ਇਸ ਗੱਲ ਦਾ, ਪੈਸੇ ਆਏ ਕਿ ਨਹੀਂ। ਹੁਣ ਸਾਨੂੰ ਕਹਿੰਦੇ ਸੀ ਅਸੀਂ ਮਾਰਚ ਮਹੀਨੇ ਬਣਾ ਦਾਂਗੇ, ਮਾਰਚ ਵੀ ਟੱਪ ਗਿਆ, ਹੁਣ ਤਾਂ ਸੱਤਵਾਂ ਮਹੀਨਾ ਵੀ ਜਾਇਆ ਕਰਦਾ ਆ ਤੇ ਕੋਈ ਨਹੀਂ ਆਇਆ, ਨਾ ਕਿਸੇ ਨੇ ਪੁੱਛਿਆ ਨਾ ਕੋਈ ਕੁਛ ਨਹੀਂ।
ਕਿਵੇਂ ਦੇ ਹਾਲਾਤ ਸੀ?
ਇਹ ਤੁਹਾਡੇ ਸਾਹਮਣੇ ਦੇਖੋ ਕਿੱਡਾ ਹੈ ਨਾ ਸੀਵਰ ਜਿਹਾ ਬਣਾਇਆ ਦਾ, ਕਿੱਡਾ ਉੱਚਾ, ਸਾਡੇ ਕਿੰਨੇ ਕਿੰਨੇ ਗੇੜ ਆਏ ਕਰਦੇ ਨੇ ਵਿੱਚ। ਇੱਕ ਵਾਰ ਬਣਾਉਣਾ ਬੜਾ ਔਖਾ ਤਾਂ ਦੂਸਰੀ ਵਾਰ ਕਿੱਦਾਂ ਬੰਦਾ ਬਣਾ ਸਕਦਾ?
ਇਵੇਂ ਦੇ ਹਾਲਾਤ ਸੀ ਜਦੋਂ ਪਿਛਲੇ ਐਮਸੀ ਸੀਗੇ?
ਪਿਛਲੇ ਆ, ਉਹ ਹੈ ਹੀ ਇਦਾਂ ਦਾ ਹਾਲ ਇੱਥੇ ਹੀ ਹੈ। ਐਮਸੀ ਕੋਈ ਨਹੀਂ ਇੱਥੇ ਉਹ ਕਰਦਾ ਹੱਲ ਇੱਧਰ ਦਾ।
ਕਦੇ ਆਵਾਜ਼ ਚੁੱਕਣ ਦੀ ਕੋਸ਼ਿਸ਼ ਨਹੀਂ ਕੀਤੀ?
ਨਾ, ਕਿਸੇ ਨੇ ਨਹੀਂ ਕੀਤੀ, ਨਾ ਕੋਈ ਪੁੱਛ ਮੰਗ ਇੱਥੇ।
ਆਪਣਾ ਨਾਮ ਦੱਸ ਦਿਓ ਔਰ, ਅ,
ਮੈਂ ਅਜੇ ਕੁਮਾਰ ਜੀ, ਕੌਂਸਲਰ ਵਾਰਡ ਨੰਬਰ ਬਤਾਲੀ, ਡੇਅਰੀਵਾਲ ਕੋਠੀ ਪੰਤਾ, ਜਮਾਲਪੁਰ। ਸਰ, ਉਹ ਦੋ ਦੋ ਘਰਾਂ ਵਾਸਤੇ ਮੰਤਰੀ ਸਾਹਿਬ ਦੀ ਰਿਸ਼ਤੇਦਾਰੀ ਉੱਥੇ, ਦੋਵਾਂ ਘਰਾਂ ਵਾਸਤੇ ਤਿੰਨ ਗਲੀਆਂ ਤੇ ਮੰਤਰੀ ਸਾਹਿਬ ਨੇ ਬਣਾਤੀਆਂ ਉੱਥੇ। ਵੋਟਾਂ ਉਸ ਗਲੀ 'ਚ ਛੇ ਹੀ ਆ, ਘਰ ਦੋ ਹੀ ਆ, ਦੋ ਘਰ ਤੇ ਛੇ ਵੋਟਾਂ। ਜਿਹੜੇ ਕੋਈ ਨਵੇਂ ਘਰ ਬਣੇ ਦੇ ਹੁੰਦਾ ਕੋਈ ਵੋਟ ਨਹੀਂ ਇੱਥੇ, ਕੋਈ ਰਾਸ਼ਨ ਕਾਰਡ ਨਹੀਂ ਇੱਥੇ, ਕੋਈ ਆਧਾਰ ਕਾਰਡ ਨਹੀਂ ਇੱਥੋਂ ਦਾ। ਉਹਨਾਂ ਦੋਵਾਂ ਘਰਾਂ ਵਾਸਤੇ ਤਿੰਨਾਂ ਗਲੀਆਂ ਦੇ ਵਿੱਚ ਸੀਵਰੇਜ ਪੈ ਗਿਆ ਜੀ, ਤਿੰਨਾਂ ਗਲੀਆਂ 'ਚ ਅੰਡਰਗਰਾਉਂਡ ਪਾਈਪਲਾਈਨ ਪੈ ਗਈ ਹੈ ਪਾਣੀ ਦੀ ਤੇ ਨਾਲੀਆਂ ਦੀ, ਔਰ ਤਿੰਨਾਂ ਗਲੀਆਂ 'ਚ ਟਾਈਲਾਂ ਵੀ ਲੱਗ ਹੀ ਜਾਣੀਆਂ ਜਦੋਂ ਕੰਮ ਸ਼ੁਰੂ ਹੋਇਆ ਤਾਂ। ਪਰ ਜਿਹੜੇ ਲੋਕ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਜਿੰਦੀਆਂ ਪੀੜ੍ਹੀਆਂ ਇੱਥੇ, ਪੀੜ੍ਹੀਆਂ ਦੀ ਪੀੜ੍ਹੀਆਂ ਇੱਥੇ ਡੇਅਰੀਵਾਲ ਦੇ ਕੋਠੀ ਪੰਤਾਂ ਦੇ ਵਸਨੀਕ ਹੈ, ਉਹਨਾਂ ਦੀ ਗਲੀਆਂ ਟੈਂਡਰ ਹੋਣ ਦੇ ਬਾਵਜੂਦ, ਪੈਸੇ ਕਾਰਪੋਰੇਸ਼ਨ ਦੇ ਖਾਤੇ 'ਚ ਪੇ ਹੋਣ ਦੇ ਬਾਵਜੂਦ ਤਾਂ ਵੀ ਇਹ ਕੰਮ ਜਿਹੜੇ ਆ ਨਹੀਂ ਹੋਣ ਦੇ ਹੁੰਦੇ ਦੇ, ਕਿਉਂਕਿ ਅਸੀਂ ਕ੍ਰੈਡਿਟ ਅਸੀਂ ਲੈਣਾ ਜੀ, ਸਾਡੀ ਸਰਕਾਰ ਹੈ। ਪੈਸੇ ਚਾਹੇ ਕੌਂਸਲਰ ਨੇ ਪਾਸ ਕਰਾਏ ਆ ਹਾਊਸ 'ਚ, ਪੰਜਾਬ ਸਰਕਾਰ ਦਾ ਤੇ ਮਤਲਬ ਹੀ ਕੋਈ ਨਹੀਂ, ਸਾਰੇ ਪੈਸੇ ਸੈਂਟਰ ਸਰਕਾਰ ਦੇ ਆ।
ਇੱਕ ਇੱਕ ਸਰ ਟੇਢਾ ਲੱਗਦਾ ਹੈ।
ਸਰ, ਉਹ ਟੋਇਆ ਪੁੱਟ ਕੇ ਠੀਕ ਕਰਨ ਦੀ ਬਜਾਏ ਜਿਹੜਾ ਸਾਡੇ ਜਨਮ ਤੋਂ ਪਹਿਲੇ ਦਾ ਉੱਥੇ ਇੱਕ ਨਲਕਾ ਹੀ ਪੁਰਾਣਾ, ਉਹ ਵੀ ਬੰਦ ਕਰ ਗਏ।
ਉਹ ਕੌਣ ਕੌਣ ਕਰ ਗਿਆ?
ਆਮ ਆਦਮੀ ਪਾਰਟੀ ਵਾਲੇ ਜਿਹੜੇ ਵਰਕਰ ਆ, ਉਹ ਉੱਥੋਂ ਕਾਰਪੋਰੇਸ਼ਨ 'ਚ ਫੋਨ ਕਰਦੇ ਆ, ਉੱਥੋਂ ਮੁਲਾਜ਼ਮ ਸੱਦਦੇ ਆ। ਸਾਡੇ ਆਖੇ ਕਾਰਪੋਰੇਸ਼ਨ ਦਾ ਕੋਈ ਵੀ ਅਫਸਰ, ਚਾਹੇ ਐਸਡੀਓ ਹੋਏ, ਚਾਹੇ ਐਕਸੀਅਨ ਹੋਏ, ਚਾਹੇ ਜੇਈ ਹੋਏ, ਚਾਹੇ ਇੰਸਪੈਕਟਰ ਹੋਏ, ਸਾਡੇ ਕਾਂਗਰਸੀ ਕੌਂਸਲਰ ਦੇ ਆਖੇ ਕੋਈ ਵੀ ਅਫਸਰ ਜਿਹੜਾ ਕੋਈ ਕੰਮ ਨਹੀਂ ਕਰਦਾ ਜੀ।
ਤੁਹਾਡਾ ਤੁਹਾਡੇ ਅ, ਕ- ਤੁਸੀਂ ਐਮਸੀ ਹੋ ਕਾਂਗਰਸ ਦੇ ਤੇ ਕਾਂਗਰਸ ਦੇ ਉੱਥੇ ਮੇਅਰ ਆ, ਕੀ ਮੇਅਰ ਤੁਹਾਡਾ ਸਾਥ ਨਹੀਂ ਦਿੰਦੇ ਕਿ ਮੇਅਰ?
ਸਰ, ਮੇਅਰ ਸਾਥ ਦਿੰਦੇ ਆ। ਮੇਅਰ ਹੁੰਦਾ ਮੇਰੇ ਹਿਸਾਬ ਨਾਲ ਆਪਣਾ ਹੀ ਅਹ, ਵੱਸ ਨਹੀਂ ਚੱਲਿਆ ਕਰਦਾ।
ਕਿਉਂਕਿ ਜਿਹੜੇ ਮੁਲਾਜ਼ਮ ਹੈ ਉਹ ਸਾਰੇ ਹੀ ਮੌਜੂਦਾ ਸਰਕਾਰ ਦੇ ਦਬਾਅ ਹੇਠ ਹੈ। ਉਸ ਦਬਾਅ ਹੇਠ ਉਹਨਾਂ ਨੂੰ ਇੱਕ ਦਬਕਾ ਵੱਜੇ ਦਾ ਵੀ ਕਾਂਗਰਸ ਕੌਂਸਲਰ ਦੇ ਕਿਸੇ ਦੇ ਕਹਿਣ ਤੇ ਕੋਈ ਕੰਮ ਨਹੀਂ ਕਰਨਾ। ਇੱਕ ਤੇ ਹੁੰਦਾ ਵੀ ਕੋਲੋਂ ਪੈਸੇ ਦੇ ਕੇ ਕੰਮ ਕਰਾਉਣਾ। ਹਾਊਸ ਦੇ ਵਿੱਚ ਪੈਸੇ ਪਾਸ ਹੋਏ ਦੇ ਆ ਮੇਰੇ ਵਾਰਡ ਦੇ, ਟੈਂਡਰ ਹੋਏ ਦੇ ਆ, ਵਰਕ ਆਰਡਰ ਹੋਏ ਦੇ ਆ, ਉਹਦੇ ਬਾਵਜੂਦ ਵੀ ਕੰਮ ਨਹੀਂ ਲੱਗਣ ਦਿੱਤੇ ਜਾ ਰਹੇ ਜੀ, ਕੰਮ ਰੋਕ ਕੇ ਰੱਖੇ ਹੋਏ ਆ।
ਠੀਕ।